ਜਦੋਂ ਵੀ ਕੋਈ ਬੰਦਾ ਨਵਾਂ ਕੰਮ ਸ਼ੁਰੂ ਕਰਨ ਲੱਗਦਾ ਨਾ, ਤੇ ਉੱਥੇ ਜਾ ਕੇ ਉਹਦੇ ਲਾਗੇ ਖਲੋ ਕੇ ਇਹ ਨਹੀਂ ਕਹੀਦਾ ਹੁੰਦਾ ਕਿ ਯਾਰ ਆਹ ਕੀ ਕਰਨ ਲੱਗੇ, ਇਹ 'ਚ ਫਾਇਦਾ ਕੋਈ ਨਹੀਂ, ਆਹ ਵਾਲਾ ਕਰ ਲਾ। ਜਿਹੜਾ ਕੋਈ ਕਰਨ ਲੱਗਾ ਉਹ ਬੜਾ ਸੋਚ ਸਮਝ ਕੇ ਕਰਨ ਲੱਗਾ। ਜਿਹਨੇ ਪੈਸੇ ਲਾਣੇ ਆ ਨਾ, ਉਹਨੇ ਪਹਿਲਾਂ ਕਈ ਟਾਈਮ ਸੋਚਿਆ ਹੋਣਾ ਕਿ ਮੈਂ ਕੀ ਕਰਨਾ, ਫੇਰ ਕਰਨ ਲੱਗਾ ਹੋਣਾ ਉਹ। ਸੋ ਜੇ ਸਲਾਹ ਦੇਣੀ ਆ ਉਹਨੂੰ ਉਹ ਕੰਮ ਦੀ ਦਿਆ ਕਰੋ ਜਿਹੜਾ ਉਹ ਕਰਨ ਲੱਗਾ, ਕਿ ਜੇ ਤੁਹਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈਗੀ ਆ ਤਾਂ ਅਗਲੇ ਨੂੰ ਦੱਸੋ, ਨਹੀਂ ਯਾਰ ਇਹ ਚੀਜ਼ ਨੂੰ ਇੱਦਾਂ ਨਹੀਂ ਇੱਦਾਂ ਕਰ। ਬਾਕੀ ਜਿਹੜਾ ਵੀ ਕਰਨਾ, ਕਿਰਤ ਕਰਨੀ ਹੈ, ਕਿਰਤ ਬਾਬੇ ਨਾਨਕ ਵਾਲੀ ਕਰਨੀ ਆ, ਸੱਚੀ ਤੇ ਸੁੱਚੀ। ਮਹਾਰਾਜ ਆਪੇ ਨੀਤਾਂ ਨੂੰ ਪੂਰ ਪਾਉਂਦਾ ਹੁੰਦਾ ਜਿਹੜੀਆਂ ਨੀਤਾਂ ਸੁੱਚੀਆਂ ਹੋਣ ਤੇ। ਬਾਕੀ ਤੁਹਾਡਾ ਸੱਜਣ ਵੀ ਉਹੀ ਆ ਜਿਹੜਾ ਤੁਹਾਨੂੰ ਆ ਕੇ ਸਲਾਹ ਚੰਗੀ ਦਊਗਾ ਨਾ ਕਿ ਹਾਂ ਜਿਹੜਾ ਕੰਮ ਵਧੀਆ ਕਰਨ ਲੱਗਾ ਤੂੰ, ਠੀਕ ਆ, ਕੋਈ ਲੋੜ ਹੋਏਗੀ ਤੇ ਦੱਸੀ, ਉਹੀ ਤੁਹਾਡਾ ਸੱਜਣ ਆ। ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਦੁਨੀਆ ਵਾਧੂ ਤੁਰੀ ਫਿਰਦੀ ਆ। ਜਦੋਂ ਕੋਈ ਕੰਮ ਕਰਨਾ ਫਿਰ ਇਹ ਨਹੀਂ ਸੋਚਣਾ ਕਿ ਯਾਰ ਕਿਤੇ ਫੇਲ ਨਾ ਹੋ ਜਾਈਏ, ਪਤਾ ਨਹੀਂ ਕਾਮਯਾਬ ਹੋਵਾਂਗੇ ਕਿ ਨਹੀਂ ਹੋਵਾਂਗੇ। ਹਮੇਸ਼ਾ ਪੋਜ਼ੀਟਿਵ ਸੋਚ ਲੈ ਕੇ ਚੱਲਣਾ ਅਤੇ ਜਿਹੜਾ ਸਿਰ ਦੇ ਕੇ ਜਿਹੜਾ ਕੰਮ ਕਰਨਾ, ਹੱਥੀਂ ਕੰਮ ਕਰਨਾ। ਇਹ ਨਹੀਂ ਕਿ ਆਪਾਂ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਅਤੇ ਬੰਦੇ ਰੱਖ ਲਈਏ। ਆਪ ਹੱਥੀਂ ਸ਼ੁਰੂ ਕਰੋ, ਇੱਕ ਸਾਲ, ਦੋ ਸਾਲ, ਤਿੰਨ ਸਾਲ ਵੇਟ ਕਰੋ, ਮਹਾਰਾਜ ਆਪੇ ਤਰੱਕੀ ਬਖਸ਼ਦਾ ਹੁੰਦਾ। ਬਾਕੀ ਕੰਮ ਕਹਿੰਦੇ ਕਦੇ ਵੀ ਨਹੀਂ ਫੇਲ ਹੁੰਦਾ ਹੁੰਦਾ, ਬੰਦਾ ਫੇਲ ਹੁੰਦਾ। ਉਹੀ ਡੇਅਰੀ ਫਾਰਮ ਜਾਂ ਉਹੀ ਪੋਲਟਰੀ ਦੇ ਫਾਰਮ ਆ ਜਿਹੜੇ ਲੋਕੀ ਲੱਖਾਂ 'ਚ ਕਮਾਈ ਕਰਨ ਡੇ ਆ, ਅਤੇ ਉਹੀ ਫਾਰਮ ਆ ਜਿਹੜੇ ਲੱਖਾਂ ਰੁਪਇਆ ਲਾ ਕੇ ਵੀ ਡੁੱਬ ਗਏ ਆ। ਸੋ ਕਮੀਆਂ ਜੇ ਬੰਦੇ 'ਚ ਰਹਿੰਦੀਆਂ ਹੁੰਦੀਆਂ, ਕੰਮ ਤਾਂ ਉਹੀ ਆ। ਉਹਦੀ ਮੈਨੇਜਮੈਂਟ 'ਚ ਕਮੀ ਰਹਿ ਗਈ ਹੋਊਗੀ, ਉਹਦੀ ਮਿਹਨਤ ਵਿੱਚ ਕਮੀ ਰਹਿ ਗਈ ਹੋਊਗੀ, ਤਾਂ ਉਹ ਕੰਮ ਫੇਲ ਹੁੰਦਾ ਜਾਂ ਕੰਮ ਡੁ- ਡੁੱਬ ਜਾਂਦਾ। ਅਤੇ ਜੇ ਪ੍ਰੋਪਰ ਤਰੀਕੇ ਨਾਲ ਮੈਨੇਜਮੈਂਟ ਕਰਕੇ ਉਹ ਕੰਮ ਦੀ ਪਹਿਲਾਂ ਟ੍ਰੇਨਿੰਗ ਲੈ ਕੇ, ਪੂਰੀ ਨੌਲੇਜ ਲੈ ਕੇ ਉਹਦੇ ਬਾਰੇ ਸ਼ੁਰੂ ਕਰਾਂਗੇ ਨਾ, ਫਿਰ ਫੇਲ ਹੋਣ ਦੇ ਚਾਂਸ ਜਿਹੜੇ ਘੱਟ ਜਾਂਦੇ ਆ। ਅਤੇ ਨਾਲੇ ਬੰਦਾ ਜਦੋਂ ਆਪ ਕਮਾਈ ਕਰਕੇ ਕਰਦਾ ਨਾ, ਉਹ ਲਗਭਗ ਕਾਮਯਾਬ ਹੀ ਹੁੰਦਾ। ਜਿਹਦੇ ਬਾਪੂ ਪੈਸੇ ਲਾ ਦਿੰਦੇ ਹੁੰਦੇ ਆ ਨਾ, ਜਿਹਦੇ ਬਾਪੂਆਂ ਨੇ ਕੰਮ ਸ਼ੁਰੂ ਕਰਕੇ ਦਿੱਤੇ ਆ, ਉਹ ਬੰਦੇ 'ਤੇ ਥੋੜ੍ਹੇ ਜਿਹੇ ਫਿਰ ਚਾਂਸ ਹੁੰਦੇ ਆ ਡਾਵਾਂਡੋਲ ਹੋਣ ਦੇ। ਬਾਕੀ ਮਹਾਰਾਜ ਭਲੀ ਕਰੇ।